ਸਤਿ ਸ਼੍ਰੀ ਅਕਾਲ। ਆਓ ਅਗਲੇ ਸ਼ਲੋਕਾਂ ਨੂੰ ਸਮਝਣ ਦਾ ਯਤਨ ਕਰੀਏ। ਤਰਨਾਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਤਰਨਾਪੋ ਦਾ ਭਾਵ ਕੀ ਹੈ? ਜਵਾਨੀ। ਤਰਨਾਪੋ ਇਉਂ ਹੀ ਗਇਓ, ਭਾਵ ਜਵਾਨੀ ਤੇਰੀ ਐਵੇਂ ਵਿਸ਼ੇ ਵਿਕਾਰਾਂ ਵਿੱਚ, ਐਸ਼ੋ ਪ੍ਰਸਤੀ ਵਿੱਚ ਲੰਘ ਗਈ। ਲਿਓ ਜਰਾ ਤਨ ਜੀਤ, ਜਰਾ ਦਾ ਇੱਥੇ ਅਰਥ ਕੀ ਆ? ਬੁਢੇਪਾ। ਜੀ ਲਿਓ ਜਰਾ ਤਨ ਜੀਤ, ਜੀਤ ਦਾ ਇੱਥੇ ਅਰਥ ਕੀ ਹੈ? ਜਿੱਤ ਲਿਆ, ਭਾਵ ਤੇਰਾ ਸਰੀਰ ਹੁਣ ਬੁਢਾਪੇ ਨੇ ਜਿੱਤ ਲਿਆ। ਭਾਵ ਕਹਿਣ ਨੂੰ ਕੀ ਆ ਵੀ ਹੁਣ ਤੂੰ ਬਜ਼ੁਰਗ ਹੋ ਗਿਆ, ਤੇਰਾ ਹੁਣ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਅੱਗੇ ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਹੇ ਨਾਨਕ, ਤੂੰ ਪਰਮਾਤਮਾ ਦਾ ਨਾਮ ਜਪਿਆ ਕਰ। ਔਧ ਜਾਤ ਹੈ ਬੀਤ, ਔਧ ਤੇ ਅਰਥ ਕੀ ਹੈ? ਉਮਰ। ਹੁਣ ਤੇਰੀ ਉਮਰ ਕੀ ਹੈ? ਉਹ ਲੰਘਦੀ ਜਾ ਰਹੀ ਹੈ, ਬੀਤ ਗਈ ਚੁੱਕੀ ਹੈ, ਵੀ ਤੂੰ ਹੁਣ ਸਿਆਣਾ ਬਣ। ਅੱਗੇ ਬਿਰਧ ਭਇਓ ਸੁਝੈ ਨਹੀਂ, ਕਾਲ ਪਹੁੰਚਿਓ ਆਨ। ਬਿਰਧ ਭਾਵ ਬਜ਼ੁਰਗ। ਹੁਣ ਤੂੰ ਬਜ਼ੁਰਗ ਹੋ ਗਿਆ, ਦੇਹ ਤੇਰੀ ਕੰਬਣ ਲੱਗ ਪਈ, ਕੋਈ ਸੁੱਝਦਾ ਨਹੀਂ ਹੈਗਾ ਵੀ ਕੀ ਕੀਤਾ ਜਾਵੇ। ਕਾਲ ਪਹੁੰਚਿਓ ਆਣ, ਉੱਪਰੋਂ ਦੀ ਜਿਹੜਾ ਕਾਲ ਹੈ ਭਾਵ ਮੌਤ, ਉਹ ਮੰਡਰਾ ਰਹੀ ਹੈ, ਇਹ ਨਹੀਂ ਪਤਾ ਹੁਣ ਕਦੋਂ ਆ ਜਾਵੇ। ਤਾਂ ਕਹੋ ਨਾਨਕ ਨਰ ਬਾਵਰੇ। ਨਰ ਬਾਵਰੇ ਦੇ ਇੱਥੇ ਅਰਥ ਕੀ ਹੈ? ਇਹ ਝੱਲੇ ਮਨੁੱਖ। ਨਾਨਕ ਜੀ ਆਖਦੇ ਨੇ ਝੱਲੇ ਮਨੁੱਖ, ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੈ ਭਗਵਾਨ। ਵੀ ਤੂੰ ਹੁਣ ਉਸ ਭਗਵਾਨ ਪ੍ਰਭੂ ਦੇ ਗੀਤ ਗੁਣ ਕਿਉਂ ਨਹੀਂ ਕਰਦਾ? ਕਿਉਂਕਿ ਸਿਆਣਾ ਬਣ, ਤੇਰੀ ਹੁਣ ਉਮਰ ਬੀਤਦੀ ਜਾਂਦੀ ਹੈ। ਧੰਨਵਾਦ।